ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸਦੀਪ, ਚੈਨਲ ਦਾ ਨਾਮ ਹੈਗਾ Jas Pet House. ਤੇ ਅੱਜ ਇੱਕ ਬੈਡ ਨਿਊਜ਼ ਆ, ਉਹ ਤੁਹਾਨੂੰ ਦੱਸਦੀ ਆ ਕੀ ਆ ਬੈਡ ਨਿਊਜ਼। ਇੱਥੇ ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਆਪਾਂ ਜਿਹੜੇ ਖਰਗੋਸ਼ ਆ ਇੱਥੇ ਛੱਡਤੇ। ਤੁਹਾਨੂੰ ਇਹ 'ਚ ਇੱਕ ਖਰਗੋਸ਼ ਨਹੀਂ ਦੀਂਹਦਾ ਹੋਣਾ ਜਿਹੜਾ ਆਪਾਂ ਨਵਾਂ ਲਿਆਂਦਾ ਸੀ। ਉਹ ਹੈਗੀ ਆ ਬੈਡ ਨਿਊਜ਼, ਉਹ ਮਰ ਗਿਆ। ਜਿਵੇਂ ਮੈਂ ਸਵੇਰੇ ਮਰਿਆ ਪਿਆ ਦੇਖਿਆ, ਜਿਵੇਂ ਉਹ ਮੁੰਨੂ ਪਿਆ ਵਾ ਤੇ ਐਸ ਲੋਟ ਐਂ ਡਿੱਗਿਆ ਪਿਆ ਸੀ। ਇਹਨੇ ਤਾਂ ਹੁਣ ਲੱਤਾਂ 'ਚੋਂ ਬਾਹਰ ਕੱਢ ਕੇ ਪਿਆ, ਉਵੇਂ ਸਵੇਰ ਦੇ ਟਾਈਮ ਡਿੱਗਿਆ ਪਿਆ ਸੀਗਾ। ਤੇ ਗੁੰਨੂ ਇਸ ਟਾਈਮ ਹੁਣ ਅੰਦਰ ਭੱਜ ਗਿਆ ਤੇ ਉਹ ਮਗਰਲੇ ਪਿੰਜਰੇ 'ਚ ਸੀ। ਜਿਵੇਂ ਰਾਤ ਨੂੰ ਦੇਖਿਆ, ਉਦੋਂ ਘਾਹ ਘੂਹ ਵੀ ਪਾਇਆ ਸੀ ਆਥਣੇ, ਉਹ ਤਾਂ ਠੀਕ ਫਿਰਦੇ, ਜਦ ਸਵੇਰੇ ਦੇਖਿਆ ਮਰਿਆ ਪਿਆ ਸੀ ਉਦੋਂ। ਤੇ ਹੁਣ ਤੁਹਾਨੂੰ ਇੱਕ ਚੀਜ਼ ਦਿਖਾਣਾ ਵਾ।
ਕੀ ਕਰਨ ਚੜ੍ਹਦਾ?
ਇੱਥੇ ਮੈਂ ਉਹ ਤੁਹਾਨੂੰ ਚੀਜ਼ ਦਿਖਾਣੀ ਆ।
ਠੀਕ ਨਾ ਬਈ।
ਲਿਆਓ ਕੈਮਰਾ। ਤੇ ਉਹ ਚੀਜ਼ ਹੈਗੀ ਆਹ ਮੱਕੜੀ। ਇਹ ਜਾਲੇ ਤੇ ਆ, ਦੇਖੋ ਕਿਵੇਂ ਬਣਾਈ ਹੋਈ ਆ, ਕਿਵੇਂ ਦੀ ਹੈਗੀ ਇਹ। ਤੇ ਮੱਕੜੀ ਵੀ ਕਿੱਦਾਂ ਦੀ ਹੈ ਵੀ ਕਿਹੋ ਜਿਹੀ ਆ, ਚਿੱਟੀ ਜ਼ੈਬਰਾ ਵਰਗੀਆਂ ਤੇ ਲਾਈਨਾਂ ਨੇ ਆ ਚਿੱਟੀਆਂ ਚਿੱਟੀਆਂ, ਪਤਾ ਨਹੀਂ ਲੱਤਾਂ ਵਾਲੀ ਸਾਈਡ ਕਿਵੇਂ ਆ ਇਹ। ਇਹੋ ਜਿਹੀ ਮੈਂ ਵੀ ਨਹੀਂ ਦੇਖੀ, ਮੈਂ ਵੀ ਪਹਿਲੀ ਵਾਰ ਦੇਖੀ ਅੱਜ। ਹੈਂ?
ਕਿੱਥੇ? ਚਲ ਉਤਰ, ਹਾਂ।
ਇੱਕ ਮਿੰਟ, ਹੁਣ ਮੈਂ ਛਾਲ ਮਾਰੂ। ਹਾਂ, ਇੱਥੇ ਕਹਿੰਦਾ ਸੀ ਆਹ ਜਗ੍ਹਾ ਤੇ। ਇੱਥੇ ਮੈਂ ਸੋਚਦਾ ਸੀਗਾ ਜਿਵੇਂ ਇੱਕ ਪਜ਼ਲ ਜਿਹੀ ਬਣਾਉਣਾ ਵਾ ਇੱਟਾਂ ਦੀ, ਜਿਵੇਂ ਭੂਲ ਭੁਲਈਏ ਜਿਹੇ ਵਾਂਗੂ, ਤੇ ਉਹ 'ਚ ਮੈਂ ਖਰਗੋਸ਼ ਛੱਡੂੰਗਾ ਤੇ ਉਹ ਦੇਖਾਂਗੇ ਸਹੀ ਰਾਹ ਲੱਭ ਕੇ ਬਾਹਰ ਆਉਂਦੇ ਆ ਕਿ ਨਹੀਂ। ਛੋਟੀ ਬਣਾਵਾਂਗੇ, ਬਾਹਲੀ ਵੱਡੀ ਨਹੀਂ ਬਣਾਵਾਂਗੇ।
ਭੂਲ ਭੁਲਈਆ।
ਤੇ ਇੱਕ ਵਾਰ ਹੁਣ ਰੇਹੜੀ ਦੇਖਦੇ ਆ ਕਿੱਥੇ ਖੜੀ, ਉਹ 'ਚ ਇੱਟਾਂ ਪਾ ਕੇ ਲਿਆਵਾਂਗੇ। ਤੇ ਹੁਣ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਜਿਵੇਂ ਆ ਰੇਹੜੀ ਲੈਣ ਆਏ ਸੀਗੇ ਆਪਾਂ, ਉਹ ਪਹਿਲੀ ਵਾਰ ਬਣਾਉਣਾ। ਜੇ ਵਧੀਆ ਬਣ ਗਿਆ ਤਾਂ ਉਹਦੀ ਵੀਡੀਓ ਜ਼ਰੂਰ ਬਣਾਵਾਂਗੇ, ਜੇ ਨਹੀਂ ਬਣਿਆ ਫਿਰ ਵੀ ਤੁਹਾਨੂੰ ਦੱਸਾਂਗੇ ਕੀ ਹੋਇਆ ਕੀ ਨਹੀਂ।
ਕੀ ਬਣਾਵਾਂਗੇ?
ਭੂਲ ਭੁਲਈਆ।
ਭੂਲ ਭੁਲਈਆ। ਬੜਾ ਪਹਿਲਵਾਨ ਨਾ ਬਣ।
ਇਹ ਹੁਣ ਇੱਥੇ ਤਿਆਰ ਕਰਨਾ।
ਠੀਕ ਆ।
ਹੁਣ ਇਹਦਾ ਥੋੜਾ ਥੋੜਾ ਜਿਹਾ ਬੇਸ ਤਿਆਰ ਕਰਦੇ ਆ। ਕਿਵੇਂ ਲੱਗਣਗੀਆਂ। ਇਹ ਪੇਟੇ ਇੱਥੋਂ ਆਣ। ਇਹਨੂੰ ਥੋੜਾ ਨੇੜੇ ਕਰ ਲੈਣਾ।
ਪਹਿਲਾਂ ਦੇਖਿਆ ਹੋਇਆ?
ਆਹੋ।
ਐਂ ਰੱਖ ਇਹਨਾਂ ਨੂੰ।
ਖੜਮੀ ਤੇ ਖੜਮੀ ਖੜ ਜੂ।
ਨਹੀਂ, ਖੜਮੀ ਇੱਕ ਕੀ ਬਹੁਤ ਹੋਵੇ।
ਇਹ ਤਾਂ ਨਾ ਉਹਨਾਂ ਨੇ ਇੱਕ ਛਾਲ 'ਚ ਜਾਣਾ ਵਾ।
ਤੂੰ ਪਹਿਲਾਂ ਕਰਕੇ ਦੇਖ।
ਉਹ ਮੈਨੂੰ ਉਹਨਾਂ ਦਾ ਪਤਾ, ਉਹਨਾਂ ਨੇ ਇਹਨੂੰ ਟੱਪ ਕੇ ਆ ਜਾਣਾ ਗਾਹਾਂ। ਉਹ ਮਾਵਾਂ ਕੰਧ ਇੰਨੀ ਉੱਚੀ ਆ ਨਾ, ਉਹ ਤਾਂ ਇੰਨੇ ਨੂੰ ਟੱਪ ਕੇ ਆ ਜਾਂਦੇ ਆ।
ਚਲ।
ਔਰ ਤਿੰਨ ਉੱਚੇ ਨੂੰ ਟੱਪ ਜਾਂਦੇ ਆ।
ਉਹ ਮੈਂ ਥੱਲੇ ਲੰਬੀ ਪਈ ਲੋਟ ਆ ਗਈ। ਉਹ ਤਾਂ ਚਾਰ ਚਾਰ ਨੂੰ ਟੱਪ ਜਾਂਦਾ। ਆਪਣਾ ਭੂਲ ਭੁਲਈਆ ਕੰਪਲੀਟ ਹੈ। ਇੱਕ ਵਾਰ ਮੈਂ ਨਿਗਾਹ ਮਰਵਾ ਦੇ ਸਾਰੇ ਚ ਘੁੰਮ ਕੇ। ਤੇ ਤੁਹਾਨੂੰ ਮੈਂ ਦੱਸ ਦੇਣਾ ਆਪਾਂ ਛੱਡਣਾ ਕਿੱਥੋਂ ਆ। ਦੇਖੋ, ਆਪਾਂ ਇੱਥੋਂ ਛੱਡਣਾ ਵਾ। ਇੱਥੋਂ ਛੱਡੇ ਤੋਂ ਆਏ ਰਾਹ ਜਾਊਗਾ ਇੱਧਰ ਨੂੰ ਤੇ ਐਸ ਲੋਟ, ਐਸ ਲੋਟ ਤੇ ਫਿਰ ਇੱਥੋਂ ਨਿਕਲੂਗਾ। ਉਹ ਦਿਮਾਗ ਭਟਕਾਉਣ ਵਾਸਤੇ ਇੱਥੋਂ ਜੇ ਜਾਊ ਆਏਂ ਨੂੰ ਨਿਕਲੂ ਤੇ ਇੱਥੇ ਫਸ ਜੂ, ਤੇ ਇੱਧਰੋਂ ਆਊਗਾ ਤਾਂ ਆਏਂ ਨੂੰ ਆਊ ਤੇ ਇੱਥੋਂ ਫਸ ਜੂ, ਉਧਰੋਂ ਆਊ ਐਸ ਲੋਟ ਆਏਂ। ਚਲੋ ਹੁਣ ਇੱਕ ਵਾਰ ਛੱਡਦੇ ਆ ਇਹਨਾਂ ਨੂੰ। ਹੁਣ ਛੱਡਣ ਲੱਗੇ ਆ, ਦੇਖਦੇ ਆ ਕੀ ਕਰਦੇ ਆ।
ਪਹਿਲਾਂ ਮੈਂ ਕੱਲਾ ਕੱਲਾ ਛੱਡਣਾ ਸੀ।
ਕਰ ਲੋ ਕੁਛ, ਉੱਥੇ ਹੀ ਸਹਿਮੇ ਜਿਹੇ ਬਹਿ ਗਏ। ਕਿਸੇ ਦੇ ਕਰਦੇ ਆ। ਚੀਟਿੰਗ ਹੋ ਜੂ ਗੁੰਨੂ, ਉੱਤੇ ਨਹੀਂ ਮਾਰਨੀ ਸ਼ਾਇਦ। ਮੈਂ ਥੱਪੜ ਮਾਰ। ਰਹਿ ਥੱਲੇ।
ਮੇਰਾ ਤਾਂ ਆਹ ਨਿਕਲੂ।
ਦਿਮਾਗ ਲਾ ਲੈ।
ਆ ਤੇਜ਼ ਆ। ਆ ਗਿਆ, ਆ ਗਿਆ, ਦੇਖ ਦੇਖ ਦੱਸ।
ਲਾ ਲਾ ਦਿਮਾਗ। ਆ ਤੇਰੀ ਤੂੰ। ਆ ਗੁਰਮਾਂਡੀ।
Very good.
Very good winner is the Gunnu. ਆੜੀ ਭੱਜ ਲਾ। ਆ ਚੀਟਿੰਗ ਆ ਕਰਾ ਲਾ। ਕਰੇਗਾ ਆ ਤੇਰੀ। ਚੀਟਿੰਗ ਕਰ ਗਿਆ, ਚੀਟਿੰਗ। ਚੀਟਿੰਗ ਕਰਤਾ ਹੈ। ਦੁਬਾਰਾ ਤਾਂ ਛੱਡ ਦੇ ਇਹਨੂੰ। ਆ ਗੁਰਮਾਂਡੀ ਨੂੰ ਦੁਬਾਰਾ ਤੋਂ ਛੱਡ ਦੇ, ਇਹਨੂੰ ਤਾਂ ਸਾਰਾ ਰਾਹ ਪਤਾ ਸੀ, ਕਿਸੇ ਧੋਖੇ 'ਚ ਹੀ ਨਹੀਂ ਪਿਆ।
ਨਹੀਂ, ਇਹ ਤਾਂ ਜਿੱਤਿਆ ਵਾ, ਇਹ ਤਾਂ ਪੂਰਾ ਪਤਾ ਸੀ।
ਪੂਰਾ ਪਤਾ ਵਾ। ਗੁਰਮਾਂਡ, ਚੱਲ ਸਿੱਧਾ ਕਰਨਾ। ਗੁਰਮਾਂਡੂ, ਗੁਰਮਾਂਡੂ ਨਹੀਂ, ਇਹ ਤਾਂ ਮੇਰੀ ਮਾੜੀ ਮੋਟੀ ਗੱਲ ਸੁਣਦੇ ਆ। ਇੱਧਰ ਇਹਨੂੰ ਦੇਖ ਲਓ, ਇੱਧਰ ਉਹਨੂੰ ਮੀਂਗਣ ਕਰਨ ਨੂੰ ਦੇਖ ਲਓ। ਗੁਰਮਾਂਡੂ ਪਹਿਲਾਂ ਵੀ ਆਈਂ ਇੱਧਰ ਆਇਆ ਸੀ। ਫਸ ਗਿਆ ਗੁਰਮਾਂਡੂ। ਆਏ!
ਹੁਣ
ਨਹੀਂ, ਆ ਮੂੰਹ ਕਰਾ ਬੰਦ ਹੀ ਕਰਨੀ ਆ।
ਇਹ ਨਹੀਂ, ਬੰਦ ਨਹੀਂ ਕਰਨਾ, ਜੱਸ ਚੱਕ ਕੇ।
ਨਹੀਂ, ਆ ਤਾਂ ਫਿਰ ਉਹਦੇ ਵਾਸਤੇ ਤਿੰਨੇ ਰਾਹ ਖੁੱਲੇ, ਫਿਰ ਇਹ ਭੂਲ ਭੁਲਈਆ ਖਾ ਸਕਦਾ, ਤਿੰਨੇ ਰਾਹਾਂ ਚ ਨਿਕਲ ਚੜ ਕੇ ਤਾਂ ਜੀ ਕੀਤਾ।
ਚੱਲ ਫਿਰ ਲੈ ਕੇ ਆਉਂ।
ਇਹ ਬੰਦ ਹੋ ਗਿਆ। ਇੱਕ ਵਾਰ ਮੁੰਨੂ ਨੂੰ ਨਾ ਪਟਾ ਪਾ ਕੇ ਕਰਾ ਦਾਂਗੇ ਮਾੜਾ।
ਤੂੰ
ਓਏ ਪਾਪਾ, विनर हूँ आज का, विजेता हूँ मैं, ਵਿਜੇਤਾ।
ਸਾਡੇ।
ਚਲੋ, ਹੁਣ ਇਹਨੂੰ ਛੱਡ ਦੇ, ਥੋੜਾ ਰਾਹ ਇੱਕ ਵਾਰ ਦਿਖਾ ਦਿਓ, ਚੇਂਜ ਕੀਤਾ ਆਪਾਂ। ਚਲੋ, ਇਹਨੂੰ ਐਤਕੀ ਮਾੜਾ ਧੋਖਾ ਖਾ ਗਈ। ਕੋਈ ਵੀਡੀਓ ਇੰਟਰਸਟਿੰਗ ਵੀ ਕਰਦੇ ਮਾੜੀ ਮੋਟੀ। ਗੁੱਲੂ, ਚੱਲ ਚੱਲ, ਤੁਰਨਾ ਸ਼ੁਰੂ ਕਰ ਦੇ, ਨਹੀਂ ਮੈਂ ਆਣਾ। ਗੁੱਲੂ, ਥੋੜਾ ਪੂਰਾ ਪਤਾ ਆ ਤੇਰੀ ਚੀੜੀ ਆ ਚੀਟਰ ਆ ਚੀਟਰ। ਚੀਟਰ ਫੋਕ ਫੋਕ।
ਤੇਰੇ ਬਸ ਥੱਕ ਗਿਆ ਪੁੱਤ ਹੁਣ। ਬਸ ਇੰਨਾ ਵੀ ਹੈਗਾ।
ਥੱਕਿਆ ਨਹੀਂ, ਇੱਧਰ ਚੱਲ। ਆਏ ਭੱਜ ਲੇਗਾ ਫਿਰ? ਜੇ ਤਾਂ ਕਹਿੰਦਾ ਮੈਨੂੰ ਰਾਹ ਮਿਲ ਗਿਆ ਤਾਂ ਮੈਂ ਕਹਿੰਦੀ ਮੈਂ ਨਹੀਂ ਭੱਜ। ਸਿੱਧਾ ਹੋ ਕੇ ਤੁਰ ਪਾ। ਕੰਡ ਕੱਢ ਜੋ ਯਾਰ, ਮੰਮਾ ਨੂੰ ਹੁਣ ਕੁੱਟਣਾ ਨਹੀਂ।
ਹੁਣ ਬੈਲਟ ਪਾ ਕੇ ਛੱਡੇਗਾ?
ਹੋਰ ਕੀ। ਬੈਲਟ ਪਾ ਲਈ।
ਬੈਲਟ ਪਾ ਕੇ ਸੌਖਾ ਹੀ ਲੱਗੂ।
ਚੱਲ।
ਉਹਨੂੰ ਆਹੀ ਰਾਹ ਲੱਭਿਆ ਛਾਲ ਮਾਰਨ ਨੂੰ। ਦੇਖੀ ਦੇਖੀ, ਬੈਲਟ ਢਿੱਲੀ ਛੱਡ ਦੇ, ਫੇਰ ਦੇ ਕਿੱਧਰ ਨੂੰ ਜਾਂਦਾ।
ਚੱਲ ਇੱਧਰ। ਓਏ। ਧੋਖਾ ਖਾ ਗਿਆ ਮੁੰਨੂ, ਧੋਖਾ। ਮੁੰਨੂ, ਲਾ ਦਿਮਾਗ। ਹੁਣ ਥੋੜੀ ਇੰਟਰਸਟਿੰਗ ਹੋਈ ਆ, ਨਹੀਂ ਤਾਂ ਪਹਿਲਾਂ ਹੀ ਭੱਜਿਆ ਫਿਰਦਾ ਸੀ ਗੋਲੂ ਜਿਹਾ। ਗੁੱਲੂ।
ਤੂੰ ਉਧਰ ਨੂੰ ਹੋ।
ਚੱਲ। ਸਹੀ ਰਾਹ, ਸਹੀ ਰਾਹ, ਸਹੀ ਰਾਹ, ਸਹੀ ਰਾਹ। ਵਿਨਰ, ਵਿਨਰ, ਕੋਸ਼ਿਸ਼ ਕਰਨਾ। ਜਿਵੇਂ ਹੁਣ ਤੁਸੀਂ ਦੇਖਿਆ ਭੂਲ ਭੁਲਈਆ ਬਣਾਇਆ ਸੀਗਾ, ਗੁੱਲੂ ਨੇ ਤਾਂ ਪਹਿਲੀ ਵਾਰ 'ਚ ਹੀ ਛੱਡਿਆ, ਪਹਿਲੀ ਵਾਰ 'ਚ ਹੀ ਸਹੀ ਰਾਹ ਕਰ ਗਿਆ। ਫਿਰ ਦੂਸਰੀ ਵਾਰ ਛੱਡਿਆ, ਫੇਰ ਸਹੀ ਕਰ ਗਿਆ। ਤੇ ਉਹਨੇ ਤਾਂ ਤੁਹਾਡੇ ਸਾਹਮਣੇ ਹੀ ਆ, ਉਹ ਤਾਂ ਆਰਾਮ ਨਾਲ ਬੈਠਾ ਰਿਹਾ, ਉਹਨੇ ਕੁਛ ਨਹੀਂ ਕੀਤਾ, ਬਸ ਤਾਂ ਟੱਪ ਕੇ ਬਾਹਰ ਭੱਜ ਗਿਆ ਉੱਥੋਂ ਹੀ। ਤੇ ਫੇਰ ਕੀ ਕਹਿੰਦੇ ਆ, ਤੇ ਜਿਵੇਂ ਕਿ ਫੇਰ ਆਪਾਂ ਰਾਹ ਚੇਂਜ ਕੀਤਾ, ਪਹਿਲਾਂ ਤਾਂ ਇਹਨੇ ਥੋੜਾ ਤੰਗ ਜਿਹਾ ਕੀਤਾ, ਦੋ ਵਾਰ ਤਾਂ ਛਾਲ ਮਾਰ ਕੇ ਭੱਜਿਆ ਤੇ ਉਹ ਵੀ ਅੱਕ ਗਿਆ ਹੋਣਾ ਵਾ। ਤਾਂ ਫੇਰ ਮੈਂ ਥੋੜਾ ਪਟਾ ਪਾ ਲਿਆ ਵੀ ਜੇ ਛਾਲ ਮਾਰੂ ਮੈਂ ਜਦੀ ਫੜ ਲੂੰਗਾ। ਤੇ ਪਟਾ ਪਾ ਕੇ ਕਢਾਇਆ, ਪਹਿਲਾਂ ਥੋੜਾ ਜਿਹਾ ਤਾਂ ਕਨਫਿਊਜ਼ ਹੋਇਆ, ਫਿਰ ਇਹ ਸਾਰਾ ਪਾਰ ਕਰ ਗਿਆ, ਹੈਨਾ?
ਤਾਂ ਅੱਜ ਦਾ ਵਿਨਰ ਇਹ ਆਪਣਾ ਗੁੰਨੂ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਿ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਤੇ ਕਮੈਂਟ ਦੱਸਿਓ। ਅੱਜ ਦੀ ਵੀਡੀਓ ਜੇ ਬਹੁਤ ਵਧੀਆ ਸੀਗੀ ਤੇ ਗੁੰਨੂ ਵੀ ਕਹਿੰਦਾ ਉਹ ਮੇਰੇ ਮਜ਼ੇ ਆ ਗਏ। ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।